ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰ੍ਹਾਂ ਰੌਣਕ ਲੱਗੇਗੀ, ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰ੍ਹਾਂ ਮੇਲਾ ਲੱਗੇਗਾ। ਤਾਂ ਜਦੋਂ ਮਨ ਸਾਫ਼ ਹੋਵੇ, ਜਦੋਂ ਨੀਅਤ ਸਾਫ਼ ਹੋਵੇ, ਤਾਂ ਜਦੋਂ ਰਾਹ ਸਿੱਧੇ ਤੇ ਚੱਲਣਾ ਹੋਵੇ, ਤਾਂ ਦੱਸ ਦਈਏ ਕਿ ਸਿੱਖੀ ਨਾਲ ਸੰਬੰਧਿਤ ਸਮਾਨ ਲੈ ਕੇ ਜਦੋਂ ਅਕਾਲ ਪਗੜੀ ਸੈਂਟਰ ਵਾਲਿਆਂ ਨੇ ਗੁਰਦਾਸਪੁਰ ਦੇ ਤਿਬੜੀ ਰੋਡ ਦੇ ਉੱਤੇ ਇਹ ਸ਼ੋਰੂਮ ਦੀ ਓਪਨਿੰਗ ਕੀਤੀ ਆ ਸਿਰਫ 2 ਮਹੀਨੇ ਪਹਿਲਾਂ, ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਇਸੇ ਤਰ੍ਹਾਂ ਹੀ ਰਸ਼ ਰਹਿੰਦਾ ਹੈ। ਔਰ ਇਹ ਤੁਸੀਂ ਸ਼ੋਰੂਮ ਵੇਖ ਸਕਦੇ ਹੋ। ਔਰ ਸਿੱਖੀ ਨਾਲ ਸੰਬੰਧਿਤ ਜੋ ਵੀ ਸਮਾਨ ਹੈ, ਜਿਵੇਂ ਪਹਿਲੀ ਗੱਲ ਅਸੀਂ ਕਰ ਦਈਏ ਕਿ ਪੱਗਾਂ, ਫਿਰ ਦੱਸ ਦਈਏ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਚੋਲੇ ਜੋ ਨਿਹੰਗ ਸਿੰਘ ਪਹਿਨਦੇ ਆ, ਉਹ ਚੋਲੇ ਜੋ ਬੱਚੇ ਪਾ ਕੇ ਗੱਤਕਾ ਖੇਡਦੇ ਆ। ਔਰ ਫਿਰ ਦੂਸਰੀ ਗੱਲ ਦੱਸ ਦਈਏ ਕਿ ਕੜੇ ਛੋਟੇ ਵੱਡੇ ਸਾਰੇ ਹੀ। ਫਿਰ ਤੁਹਾਨੂੰ ਦੱਸ ਦਈਏ ਕਿ ਚੰਦੋਆ ਸਾਹਿਬ, ਰੁਮਾਲੇ, ਨਿਸ਼ਾਨ ਸਾਹਿਬ ਔਰ ਸਰਬ ਲੋਹ ਦੇ ਸਾਰੇ ਹੀ ਬਰਤਨ ਔਰ ਹਰ ਚੀਜ਼ ਸਿੱਖੀ ਨਾਲ ਸੰਬੰਧਿਤ ਹਰ ਸਮਾਨ ਇੱਥੇ ਮਿਲਦਾ ਹੈ। ਤਾਂ ਇਹ ਅਕਾਲ ਪਗੜੀ ਸੈਂਟਰ ਵਾਲਿਆਂ ਨੇ ਇੱਕ ਵਾਰ ਤਾਂ ਸ਼ਹਿਰ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਆ। ਲਗਾਤਾਰ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਇੱਥੇ ਆਉਣ ਦਾ ਇੰਤਜ਼ਾਰ ਰਹਿੰਦਾ ਕਿ ਕਦੋਂ ਦਿਨ ਚੜ੍ਹੇ ਤੇ ਕਦੋਂ ਅਕਾਲ ਪਗੜੀ ਸੈਂਟਰ ਤੇ ਚੱਲੀਏ। ਔਰ ਫਿਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਇੱਥੇ ਬਹੁਤ ਸਾਰਾ ਭੈਣਾਂ ਨੂੰ ਰੁਜ਼ਗਾਰ ਮਿਲ ਰਿਹਾ। ਭੈਣਾਂ ਇੱਥੇ ਕੱਪੜੇ ਆਪ ਸਿਲਾਈ ਕਰਦੀਆਂ ਨੇ ਔਰ ਇਹਨਾਂ ਨੂੰ ਇੱਥੋਂ ਤਨਖਾਹ ਜਿਹੜੀ ਆ ਉਹ ਵੀ ਮਿਲਦੀ ਆ ਔਰ ਭੈਣਾਂ ਨੂੰ ਇੱਥੇ ਰੁਜ਼ਗਾਰ ਮਿਲ ਰਿਹਾ। ਔਰ ਸਿੱਖੀ ਨਾਲ ਸੰਬੰਧਿਤ ਸਾਰਾ ਸਮਾਨ ਬਣਾਉਣ ਵਾਸਤੇ ਬਹੁਤ ਸਾਰੇ ਪਿੰਡਾਂ ਵਿੱਚ ਇਹਨਾਂ ਨੇ ਭੈਣਾਂ ਨੂੰ ਕੰਮ ਦਿੱਤਾ ਹੋਇਆ ਕਿ ਉਹ ਬਣਾ ਕੇ ਸਾਰਾ ਸਮਾਨ ਇੱਥੇ ਭੇਜ ਦਿੰਦੀਆਂ। ਜਿਵੇਂ ਚੋਲਾ ਸਾਹਿਬ ਸੀਣੇ ਆ, ਜੋ ਨਿਸ਼ਾਨ ਸਾਹਿਬ ਸੀਣੇ ਆ, ਇਹ ਸਾਰੀ ਸਿਲਾਈ ਜੋ ਹੈ ਇਹਨਾਂ ਨੇ ਕਰਨੀ ਹੈ। ਤਾਂ ਫਿਰ ਦੱਸ ਦਈਏ ਕਿ ਅਕਾਲ ਪਗੜੀ ਸੈਂਟਰ, ਜਦੋਂ ਤੁਸੀਂ ਛੋਟੀਆਂ ਕਾਰਾਂ, ਮਰੂਤੀ 800 ਕਾਰਾਂ ਸ਼ਹਿਰ 'ਚ ਚੱਲਦੀਆਂ ਵੇਖਦੇ ਹੋ, ਸਟਿੱਕਰ ਲੱਗੇ ਹੁੰਦੇ ਆ, ਤਾਂ ਫਿਰ ਤੁਸੀਂ ਸੋਚਦੇ ਹੋਵੋਗੇ ਕਿ ਇਹ ਕਿੱਥੇ ਗਏ ਆ। ਦੱਸ ਦਈਏ ਕਿ ਜਦੋਂ ਤੁਸੀਂ ਗੁਰਦਾਸਪੁਰ ਦੇ ਬੱਸ ਸਟੈਂਡ ਤੋਂ ਜੋ ਨਵਾਂ ਅੰਡਰ ਬ੍ਰਿਜ ਬਣਿਆ, ਜੋ ਰੇਲ ਦੇ ਹੇਠਾਂ ਦੀ ਪੁਲ ਬਣਿਆ, ਬਸ ਉਸ ਨੂੰ ਕਰਾਸ ਕਰਨਾ ਤੇ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਅਕਾਲ ਪਗੜੀ ਸੈਂਟਰ ਹੈ। ਔਰ ਭਰਾ ਨੇ ਇੱਕ ਸੋਚ ਹੋਰ ਬਹੁਤ ਵਧੀਆ ਲਗਾਈ ਆ ਕਿ ਆਪਣਾ ਪਰਿਵਾਰ ਇਕੱਠਾ ਕਰ ਦਿੱਤਾ ਹੈ, ਭੈਣਾਂ ਭਾਣਜੇ ਸਭ ਇਕੱਠੇ ਕਰ ਦਿੱਤੇ ਆ ਇੱਕ ਜਗ੍ਹਾ ਬੈਠ ਕੇ। ਸਾਰਾ ਪਰਿਵਾਰ ਇਸ ਦੇਖ ਰੇਖ ਦੇ ਵਿੱਚ ਲੱਗਾ ਹੋਇਆ ਕਿ ਇਸ ਸ਼ੋਰੂਮ ਦੇ ਵਿੱਚ ਕਿਹੜੀ ਚੀਜ਼ ਦੀ ਅੱਜ ਘਾਟ ਹੈ ਤੇ ਕਿਹੜੀ ਦੀ ਕੱਲ੍ਹ ਹੈ ਤੇ ਕਿਹੜੀ ਲੋਕਾਂ ਦੀ ਜ਼ਰੂਰਤ ਹੈ। ਕੱਲੀ ਕੱਲੀ ਚੀਜ਼ ਨੂੰ ਪੂਰਾ ਪਰਿਵਾਰ ਬੈਠ ਕੇ ਵੇਖ ਰਿਹਾ ਔਰ ਸਵੇਰ ਤੋਂ ਲੈ ਕੇ ਭੈਣਾਂ ਭਾਣਜੇ ਸਭ ਆ ਜਾਂਦੇ ਆ ਤੇ ਆ ਕੇ ਇੱਥੇ ਰੌਣਕ ਲੱਗਦੀ ਆ। ਔਰ ਆਹ ਰੌਣਕ ਵੇਖੋ ਤੁਸੀਂ, ਇਹ ਸਾਰਾ ਜ਼ਿਆਦਾਤਰ ਇਹਨਾਂ ਦਾ ਪਰਿਵਾਰ ਇੱਥੇ ਕੰਮ ਕਰਦਾ ਹੈ ਔਰ ਇਹ ਬੜੀ ਵੱਡੀ ਸੋਚ ਹੈ। ਔਰ ਇਸ ਕਾਰੋਬਾਰ ਨੂੰ ਖੋਲ੍ਹਣ ਵਾਸਤੇ ਪਤਾ ਨਹੀਂ ਕਿੰਨਾ ਦਿਮਾਗ ਲਗਾਇਆ ਹੋਵੇਗਾ, ਕਿਵੇਂ ਇਹ ਸੇਵਾ ਕਰਨ ਵਾਸਤੇ ਦਿਮਾਗ ਲਗਾਇਆ ਹੋਵੇਗਾ। ਤਾਂ ਭਰਾ ਨਾਲ ਇੱਕ ਅਸੀਂ ਜ਼ਿਕਰ ਕੀਤਾ ਕਿ ਇਹ ਕਾਰੋਬਾਰ ਹੈ ਜਾਂ ਸੇਵਾ ਵੀ ਹੈ। ਫਿਰ ਇੱਕ ਚੀਜ਼ ਭਰਾ ਨੇ ਜ਼ਰੂਰ ਕਹੀ ਹੈ ਕਿ ਜੋ ਲੋਕ 200-300 ਕਿਲੋਮੀਟਰ ਗੱਡੀਆਂ ਚਲਾ ਕੇ ਤੇਲ ਫੂਕ ਕੇ ਜਾਂਦੇ ਸੀ, ਉਹਨਾਂ ਦਾ ਤੇਲ ਬਚ ਗਿਆ, ਇਹ ਵੀ ਸੇਵਾ ਹੈ। ਗੁਰਦਾਸਪੁਰ ਦੇ ਵਿੱਚ ਭਰਾ ਨੇ ਚੰਡੀਗੜ੍ਹ ਤੋਂ ਜਾ ਕੇ ਕੰਮ ਖੋਲ੍ਹਿਆ ਵਾ, ਇਹ ਵੀ ਤੁਹਾਨੂੰ ਕਲੀਅਰ ਕਰ ਦਈਏ। ਤਾਂ ਇਸ ਅਕਾਲ ਪਗੜੀ ਸੈਂਟਰ ਦੇ ਵਿੱਚ ਜੇ ਤੁਹਾਨੂੰ ਪੱਗਾਂ ਮਿਲਦੀਆਂ, ਜਿਵੇਂ ਭਰਾ ਨੇ ਦੱਸਿਆ ਕਿ ਪੱਗਾਂ ਬਾਕੀ ਸਾਰੇ ਸ਼ੋਰੂਮਾਂ ਨਾਲੋਂ ਬਿਲਕੁਲ ਰਿਆਇਤ ਹੋਣਗੀਆਂ, ਸਸਤਾ ਰੇਟ ਹੋਵੇਗਾ। ਸਿਰਫ ਅਸੀਂ ਇੱਕ ਸੇਵਾ ਖੱਟ ਰਹੇ ਹਾਂ, ਇਹ ਵੀ ਦੱਸਿਆ ਉਹਨਾਂ ਨੇ। ਤਾਂ ਹੁਣ ਤੁਹਾਨੂੰ ਇਹ ਵੀ ਕਲੀਅਰ ਕਰ ਦਈਏ ਕਿ ਗੁਰਦਾਸਪੁਰ ਤਿੱਬੜੀ ਰੋਡ ਦੇ ਉੱਤੇ ਆ ਇਹ ਅਕਾਲ ਪਗੜੀ ਸੈਂਟਰ। ਤਾਂ ਅਕਾਲ ਪਗੜੀ ਸੈਂਟਰ ਜਦੋਂ ਤੁਸੀਂ ਛੋਟੀਆਂ ਕਾਰਾਂ ਜਾਂਦੀਆਂ ਵੇਖਦੇ ਹੋ, ਮਰੂਤੀ 800, ਉਹਦੇ ਉੱਤੇ ਸਟਿੱਕਰ ਲੱਗੇ ਨੇ ਅਕਾਲ ਪਗੜੀ ਸੈਂਟਰ ਦੇ, ਉਹ ਇਹ ਸੈਂਟਰ ਹੈ, ਇਹਨਾਂ ਦੀਆਂ ਕਾਰਾਂ ਨੇ। ਇੱਕ ਇਹਨਾਂ ਨੇ ਬੱਸ ਟਾਈਪ ਬਣਾਈ ਆ ਛੋਟੀ ਜਿਹੀ, ਉਹ ਕਾਰ ਦੇ ਮਗਰ ਪਾ ਕੇ ਗੁਰਦੁਆਰਾ ਸਾਹਿਬ ਦੇ, ਜਿਹੜੇ ਵੀ ਕਿਤੇ ਗੁਰਦੁਆਰਾ ਸਾਹਿਬ 'ਚ ਪਿੰਡ ਵਿੱਚ ਕੋਈ ਪ੍ਰੋਗਰਾਮ ਹੋਵੇਗਾ, ਧਾਰਮਿਕ ਪ੍ਰੋਗਰਾਮ, ਉੱਥੇ ਇਹ ਪੱਗਾਂ ਸਜਾ ਕੇ, ਇਹ ਸਮਾਨ ਸਜਾ ਕੇ ਉੱਥੇ ਲਿਜਾਈ ਜਾਏਗੀ ਬੱਸ। ਇਹ ਬੱਸ ਨੂੰ ਉੱਥੇ ਲਿਜਾ ਕੇ ਖੜ੍ਹੀ ਕਰਨਾ ਹੈ, ਫਿਰ ਲੋਕਾਂ ਨੇ ਵੇਖਣਾ, ਫਿਰ ਸਮਾਨ ਵਿੱਚੋਂ ਲੈਣਾ। ਇਹ ਤੁਹਾਨੂੰ ਦੱਸ ਦਈਏ ਕਿ ਬਹੁਤ ਵਧੀਆ ਵਧੀਆ ਸਕੀਮਾਂ ਲੈ ਕੇ ਅਕਾਲ ਪਗੜੀ ਸੈਂਟਰ ਵਾਲੇ ਆਏ ਆ। ਤਾਂ ਹੁਣ ਅਕਾਲ ਪਗੜੀ ਸੈਂਟਰ ਦੀ ਸੋਚ ਨੂੰ ਕਿਵੇਂ ਵੇਖਦੇ ਹੋ? ਪਰਿਵਾਰ ਵੀ ਇਕੱਠਾ ਕਰ ਲਿਆ, ਕੰਮ ਵੀ ਸੁਥਰਾ ਹੈ, ਲੋਕਾਂ ਦੀ ਜ਼ਰੂਰਤ ਵਾਲਾ ਹੈ, ਲੋਕਾਂ ਦੀ ਜ਼ਰੂਰਤ ਵਾਲਾ ਸਮਾਨ ਹੈ, ਕਿਉਂਕਿ ਸਿੱਖੀ ਨਾਲ ਸੰਬੰਧਿਤ ਸਮਾਨ 200-300 ਕਿਲੋਮੀਟਰ ਤੋਂ ਹੇਠਾਂ ਨਹੀਂ ਸੀ ਮਿਲਦਾ। ਲੁਧਿਆਣਾ, ਜਲੰਧਰ, ਚੰਡੀਗੜ੍ਹ ਇਸ ਤਰ੍ਹਾਂ ਜਾਣਾ ਪੈਂਦਾ ਸੀ ਪ੍ਰੋਪਰ ਸਮਾਨ ਲੈਣ ਵਾਸਤੇ। ਤਾਂ ਹੁਣ ਗੁਰਦਾਸਪੁਰ 'ਚ ਵਧੀਆ ਤੇ ਸਸਤਾ ਸਿਰਫ ਅਕਾਲ ਪਗੜੀ ਸੈਂਟਰ ਤੇ। ਤਾਂ ਤੁਸੀਂ ਕਿਵੇਂ ਵੇਖਦੇ ਹੋ ਇਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।